ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਵਿਖੇ ਦਿਲਜੀਤ ਦੁਸਾਂਝ ਜੀ ਜੀ ਦੀ ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਅੱਜ ਬੀ ਪਰਾਗ, ਗੁਰੂ ਰੰਧਾਵਾ ਅਤੇ ਮੀਕਾ ਸਿੰਘ ਦਾ ਪੁਤਲਾ ਫੂਕਦੇ ਸਮੇਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਦਿਲਜੀਤ ਦੁਸਾਂਝ ਦੇ ਹੱਕ ਵਿੱਚ ਨਿੱਤਰੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਹੋਰ ਪਤਵੰਤੇ ਸੱਜਣਾ ਵੱਲੋਂ ਮਨਜੀਤ ਆਪਣੇ ਮੀਕਾ ਸਿੰਘ ਦਾ ਤੇ ਹੋਰ ਕਲਾਕਾਰਾਂ ਦਾ ਪੁਤਲੇ ਨੂੰ ਛਿੱਤਰਾਂ ਦੀ ਬਰਸਾਤ ਕਰਕੇ ਅਗਨੀ ਭੇਂਟ ਕੀਤਾ ਗਿਆ। ਇਸ ਮੌਕੇ ਦੁਸਾਂਝ ਕਲਾਂ ਇਲਾਕੇ ਭਰ ਤੋਂ ਕਿਸਾਨ ਜਥੇਬੰਦੀਆਂ ਅਤੇ ਮਜ਼ਦੂਰ ਜਥੇਬੰਦੀਆਂ ਦੇ ਆਗੂ ਤੇ ਪਿੰਡ ਵਾਸੀ, ਗ੍ਰਾਮ ਪੰਚਾਇਤ ਮੈਂਬਰ ਅਤੇ ਪਤਵੰਤੇ ਸੱਜਣ ਆਦਿ ਹਾਜ਼ਰ ਸਨ। ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਲੈ ਚੱਲਦੇ ਹਾਂ ਤੁਹਾਨੂੰ ਗਰਾਊਂਡ ਰਿਪੋਰਟ ਤੇ, ਜਿੱਥੇ ਧਰਨਾ ਪ੍ਰਦਰਸ਼ਨ ਚੱਲ ਰਿਹਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਾਕਿਸਤਾਨ ਦੀ ਕੰਮ ਕਰਦੀ, ਇਹ ਕੋਈ ਨਵਾਂ ਹੋਇਆ ਕੰਮ? ਪਾਕਿਸਤਾਨ ਨਾਲ ਪਹਿਲਾਂ ਤੋਂ ਸਬੰਧ ਕਲਾਕਾਰਾਂ ਦੇ ਬਹੁਤ ਵੱਡੇ ਲੈਵਲ ਤੇ। ਬੰਬੇ ਦੇ ਵਿੱਚ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਨੇ, ਜਿਹੜੇ ਸ਼ੋਅ, ਟੀਵੀ ਸ਼ੋਅ, ਉਹ 'ਚ ਪਾਕਿਸਤਾਨ ਦੇ ਕਦੀ ਟੀਮ ਪਾਕਿਸਤਾਨ ਖੇਡਣ ਜਾ ਰਹੀ ਹੈ। ਸਾਨੂੰ ਤੇ ਖੁਸ਼ੀ ਹੈ ਭਾਈ, ਖੇਡਾਂ ਖੇਡਣੀਆਂ ਚਾਹੀਦੀਆਂ ਨੇ।
ਜਿੰਨੇ ਵੀ ਅੱਜ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦੇ ਨਾਲ ਖੜੇ ਹੋਣ ਲਈ ਪਹੁੰਚੇ ਸਾਡੇ ਸੰਘਰਸ਼ੀ ਯੋਧੇ, ਗੱਜ ਕੇ ਫਤਿਹ ਬੁਲਾਓ।
ਉਹਦਾ ਪਿੱਛੇ ਨੂੰ ਇਹਨੂੰ ਵੀ ਪਿੱਛੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ।
ਆਪਾਂ ਨੂੰ ਪਤਾ ਕਿ ਇਹ ਜਿਹੜਾ ਪ੍ਰੋਪੋਗੰਡਾ ਚਲਾਇਆ ਜਾ ਰਿਹਾ ਕਿ ਦਿਲਜੀਤ ਦੀ ਫਿਲਮ ਨਹੀਂ ਚੱਲਣ ਦੇਣੀ, ਆਹ ਨਹੀਂ ਕਰਨ ਦੇਣਾ, ਉਹਨਾਂ ਦੀਆਂ ਅੱਖਾਂ ਦੇ ਵਿੱਚ ਦਿਲਜੀਤ ਨਹੀਂ ਰੜਕਦਾ, ਉਹਨਾਂ ਦੀਆਂ ਅੱਖਾਂ ਦੇ ਵਿੱਚ ਪੱਗ ਰੜਕਦੀ ਆ, ਉਹਨਾਂ ਦੀਆਂ ਅੱਖਾਂ ਦੇ ਅੱਗੇ ਪੰਜਾਬ ਰੜਕਦਾ, ਉਹਨਾਂ ਦੀ ਅੱਗਾਂ ਅੱਖਾਂ ਦੇ ਅੱਗੇ ਸਿੱਖ ਚਿਹਰਾ ਰੜਕ ਰਿਹਾ, ਜਿਹੜਾ ਕਿ ਉਹਨਾਂ ਨੂੰ ਬਹੁਤ ਜੈਲਸ ਆ ਜਿਹੜੇ ਸਿੱਖ ਚਿਹਰਿਆਂ ਦੇ ਨਾਲ। ਸਾਡੇ ਇਲਾਕੇ ਦਾ ਮਾਣ, ਪੂਰੇ ਭਾਰਤ ਨਹੀਂ ਪੂਰੀ ਦੁਨੀਆ ਦੇ ਵਿੱਚ ਅੱਜ ਜਿਹੜਾ ਨਾਮਣਾ ਖੱਟ ਰਿਹਾ ਦਿਲਜੀਤ ਦੁਸਾਂਝ, ਜਿਹੜਾ ਹਮੇਸ਼ਾ ਹੀ ਹੱਕ ਸੱਚ ਦੀਆਂ ਗੱਲਾਂ ਕਰਦਾ, ਸਾਡੇ ਕਿਸਾਨ ਵੀਰਾਂ ਨਾਲ ਵੀ ਖੜਦਾ, ਮਜ਼ਦੂਰ ਵੀਰਾਂ ਨਾਲ ਵੀ ਖੜਦਾ। ਪਰ ਇਹ ਜਿਹੜੇ ਤੁੱਕੀ ਦੇ ਲੋਕ, ਜਿਹੜੇ ਸਾਡੇ ਪੈਸਿਆਂ ਦੇ ਨਾਲ ਬੰਬੇ ਦੇ ਵਿੱਚ ਜਾ ਕੇ ਬੈਠੇ ਆ, ਉਹ ਅੱਜ ਗੱਲਾਂ ਕਰ ਰਹੇ ਨੇ ਕਿ ਦਿਲਜੀਤ ਦੁਸਾਂਝ ਦੀ ਫਿਲਮ ਨਹੀਂ ਚੱਲਣ ਦੇਣੀ ਚਾਹੀਦੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਉਹ ਫਿਲਮ ਰਿਲੀਜ਼ ਕੀਤੀ ਜਾਵੇ ਅਤੇ ਚਲਾਈ ਜਾਵੇ, ਕਿਉਂਕਿ ਪਹਿਲਾਂ ਵੀ ਉਹਦੀਆਂ ਬਹੁਤ ਜਿਹੜੀਆਂ ਫਿਲਮਾਂ ਆਪਾਂ ਦੇਖਦੇ ਹਾਂ ਕਿ ਸਮਾਜ ਨੂੰ ਅਗਾਂਹ ਵਧੂ ਲਿਜਾਣ ਦੇ ਲਈ ਜਿਹੜੀਆਂ ਆਉਂਦੀਆਂ, ਇਹਦੇ ਵਿੱਚ ਵੀ ਇੱਕ ਸੁਨੇਹਾ, ਪਹਿਲੀਆਂ ਫਿਲਮਾਂ ਦੇ ਵਿੱਚ ਵੀ ਸੁਨੇਹਾ ਸੀ। ਇਹ ਸਾਰਾ ਪ੍ਰੋਪੋਗੰਡਾ ਪੰਜਾਬ ਨੂੰ ਥੱਲੇ ਲਾਉਣ ਲਈ, ਸਿੱਖ ਚਿਹਰਿਆਂ ਨੂੰ ਥੱਲੇ ਲਾਉਣ ਲਈ ਕੀਤਾ ਜਾ ਰਿਹਾ, ਪਰ ਅਸੀਂ ਇਹ ਕਦੇ ਵੀ ਇਹਨੂੰ ਮਨਜ਼ੂਰ ਨਹੀਂ ਕਰਦੇ ਤੇ ਅਸੀਂ ਹਮੇਸ਼ਾ ਹੀ ਜਿਹੜੇ ਇਸ ਫਿਲਮ ਦਾ ਜਾਂ ਦਿਲਜੀਤ ਦਾ ਵਿਰੋਧ ਕਰਦੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਹਮੇਸ਼ਾ ਹੀ ਇੱਦਾਂ ਹੀ ਡੰਡੇ ਝੰਡੇ ਲੈ ਕੇ ਖੜਦੇ ਰਹਾਂਗੇ, ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜੀਆਂ ਬਾਹਰਲੀਆਂ ਸਟੇਟਾਂ ਜਾਂ ਉੱਪਰ ਸੈਂਟਰ ਆ, ਉਹ ਪੰਜਾਬ ਨੂੰ ਕਿੱਦਾਂ ਖਤਮ ਕਰਨਾ ਚਾਹੁੰਦੀ ਆ। ਕੋਈ ਉਹ ਚਾਹੁੰਦੇ ਨਹੀਂ ਕਿ ਪੰਜਾਬ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਲਿਆ ਕੇ ਲੋਕਾਂ ਸਾਹਮਣੇ ਪੇਸ਼ ਕੀਤਾ ਜਾਵੇ। ਇਹ ਕਹਿੰਦੇ ਆ ਕਿ ਉਹਦੇ ਵਿੱਚ ਪਾਕਿਸਤਾਨ ਦੀ ਕੁੜੀ ਜਿਹੜੀ ਆ ਰੋਲ ਕਰ ਰਹੀ ਆ। ਜਿਹੜੇ ਕਲਾਕਾਰ ਹੁੰਦੇ ਨੇ, ਉਹ ਕਿਸੇ ਜਿੱਦਾਂ ਆਪਾਂ ਕਹਿੰਦੇ ਜਾਤਾਂ ਪਾਤਾਂ ਜਾਂ ਬਾਰਡਰਾਂ ਦੇ ਮੁਹਤਾਜ ਨਹੀਂ ਹੁੰਦੇ। ਜਿਸ ਤਰ੍ਹਾਂ ਪੰਛੀ ਤੇ ਇੱਕ ਦੂਜੇ ਦੂਜੇ ਦੇਸ਼ ਚੋਂ ਉੱਡ ਕੇ ਤੀਜੇ 'ਚ ਚੱਲ ਜਾਂਦੇ, ਚੌਥੇ 'ਚ ਚੱਲਦੇ, ਇਸ ਤਰ੍ਹਾਂ ਜਿਹੜਾ ਕਲਾਕਾਰੀ ਹੁੰਦੀ ਆ, ਇਹ ਵੀ ਇਸੇ ਤਰ੍ਹਾਂ ਹੀ ਹੁੰਦੀ ਆ ਕਿ ਇਹਨਾਂ ਸਰਹੱਦਾਂ ਤੋਂ ਬਾਹਰ ਹੋ ਕੇ ਇਹ ਚੱਲਦੇ ਨੇ। ਕਿਉਂਕਿ ਜੇ ਆਪਾਂ ਇਹ ਵੀ ਇੱਕ ਟੈਕਨੀਕਲੀ ਪੁਆਇੰਟ ਆ ਕਿ ਜੇ ਜਿਹੜੀ ਫਿਲਮ ਆ, ਇਹ ਤਾਂ ਪਹਿਲਾਂ ਵੀ ਬਣੀ ਹੋਈ ਸੀ, ਉਸ ਤੋਂ ਬਾਅਦ ਜੋ ਵੀ ਘਟਨਾ ਹੋਈ ਆ, ਉਸ ਤੋਂ ਬਾਅਦ ਹੋਈ। ਅਸੀਂ ਕਦੀ ਵੀ ਉਹਨਾਂ ਲੋਕਾਂ ਦੇ ਹਾਮੀ ਨਹੀਂ ਜਿਹੜੇ ਇਨਸਾਨੀਅਤ ਨੂੰ ਮਾਰਦੇ ਆ, ਉਹ ਚਾਹੇ ਹਿੰਦੁਸਤਾਨ ਦੇ ਵਿੱਚ ਹੋਣ, ਚਾਹੇ ਪਾਕਿਸਤਾਨ ਦੇ ਵਿੱਚ ਹੋਣ ਜਾਂ ਦੁਨੀਆ ਦੇ ਕਿਸੇ ਵੀ ਕੋਨੇ-ਕੋਨੇ ਦੇ ਵਿੱਚ ਹੋਣ। ਅਸੀਂ ਉਹਨਾਂ ਦਾ ਹਮੇਸ਼ਾ ਹੀ ਵਿਰੋਧ ਕਰਦੇ ਆ, ਕਰਦੇ ਸੀ ਤੇ ਕਰਦੇ ਰਹਾਂਗੇ। ਪਰ ਇੱਕ ਟਾਰਗੇਟ ਕਰਕੇ ਜਿਹੜਾ ਦਿਲਜੀਤ ਨੂੰ ਇਹ ਇੱਥੇ ਉਹਦੀ ਫਿਲਮ ਨਹੀਂ ਚੱਲਣ ਦੇਣ ਦਾ ਜਿਹੜਾ ਇਹਨੇ ਮਨਸੂਬਾ ਪਾ ਲਿਆ, ਇਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਵੱਲੋਂ ਸਾਡੇ ਪ੍ਰਧਾਨ ਮਨਜੀਤ ਸਿੰਘ ਜੀ ਰਾਏ ਸਾਹਿਬ ਵਿਸ਼ੇਸ਼ ਤੌਰ ਤੇ ਸਾਡੇ ਦੇ ਦਰਮਿਆਨ ਪਹੁੰਚੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਹੱਕ ਤੇ ਸੱਚ ਲਈ ਕਿੱਦਾਂ ਲੜਨਾ, ਕਿੱਦਾਂ ਲੋਕਾਂ ਨੂੰ ਮੋਟੀਵੇਟ ਕਰਕੇ ਹੱਕ ਸੱਚ ਦੀ ਪ੍ਰੇਰਣਾ ਦੇ ਕੇ ਆਪਾਂ ਲੜਦੇ ਮੂਹਰੇ ਕਤਾਰ ਦੇ ਵਿੱਚ ਜਾਣਾ। ਸੋ ਮੈਂ ਇੰਨਾ ਕਹਿੰਦਾ ਹੋਇਆ ਖਿਮਾ ਮੰਗਦਾ ਤੇ ਗੱਜ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲਜੀਤ ਦੋਸਾਂਝ ਦਿਲਜੀਤ ਦੋਸਾਂਝ
ਜਿੰਦਾਬਾਦ, ਜਿੰਦਾਬਾਦ।
ਹੁਣ ਜੀ ਰਾਏ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੁਆਬਾ, ਜੋ ਕਿ ਜਦੋਂ ਦਿੱਲੀ ਦੇ ਵਿੱਚ ਵੀ ਸੰਘਰਸ਼ ਹੁੰਦਾ ਸੀਗਾ ਮੋਹਰਲੀਆਂ ਕਤਾਰਾਂ ਦੇ ਵਿੱਚ, ਅੱਜ ਵੀ ਉਹਨਾਂ ਨੇ ਪਹਿਲ ਕਦਮੀ ਕਰਦੇ ਹੋਏ ਇੱਕ ਛੋਟਾ ਜਿਹਾ ਸੁਨੇਹਾ ਲਾਇਆ ਤੇ ਸਾਰੇ ਵੀ- ਅਹ ਵੀਰ ਸੁਨੇਹਾ ਮੰਨਦੇ ਹੋਏ ਆਪਣੇ ਟਾਈਮ ਤੇ ਪਹੁੰਚੇ ਨੇ। ਹੁਣ ਸੂਬਾ ਪ੍ਰ-
ਚਾਹੇ ਉਹ ਦੁਸਾਂਝ ਕਲਾਂ ਦੇ, ਚਾਹੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ, ਸਾਰੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਅੱਜ ਆਪਣਾ ਮਕਸਦ ਸਿਰਫ ਇੰਨਾ ਹੈ ਕਿ ਸਾਡਾ ਉਹ ਨੌਜਵਾਨ ਦਿਲਜੀਤ ਦੁਸਾਂਝ, ਜਿਹਨੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਇਸ ਪੱਗ ਨੂੰ ਉੱਚਾ ਕੀਤਾ ਹੈ, ਪੰਜਾਬੀਅਤ ਨੂੰ ਉੱਚਾ ਕੀਤਾ ਹੈ, ਔਰ ਪੰਜਾਬੀਅਤ ਦਾ ਸਿਰ ਉੱਚਾ ਕੀਤਾ ਹੈ। ਉਹ ਜਦੋਂ ਸਟੇਜਾਂ ਤੋਂ ਬੋਲਦਾ ਹੈ ਕਿ ਪੰਜਾਬ ਆ ਗਿਆ ਓਏ, ਇਹ ਗੱਲ ਚੁੱਭਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਮਦਿਲ ਨੇ, ਜਿਹੜੇ ਘੱਟ ਹਿਰਦੇ ਵਾਲੇ ਨੇ, ਘੱਟ ਮਾਧੇ ਵਾਲੇ ਨੇ। ਇਸ ਕਰਕੇ ਮੈਂ ਇਹ ਗੱਲ ਕਵਾਂਗਾ, ਜਿਹੜੇ ਕਲਾਕਾਰ ਵਿਰੋਧ ਕਰਦੇ ਨੇ, ਉਹ ਜਿਹੜੇ ਆਪ ਚੱਲਣੋਂ ਹਟ ਗਏ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਜਿਨ੍ਹਾਂ ਨੇ ਨਿਕੰਮੇ ਕੰਮ ਕੀਤੇ ਹੁਣ ਤੱਕਰ, ਆ ਮੀਕੇ ਵਰਗੇ, ਜਿਹੜਾ ਸਾਰਿਆਂ ਨੂੰ ਪਤਾ ਹੈ ਵੀ ਕੀ ਉਹਦੇ ਹਾਲਾਤ ਨੇ, ਉਹ ਕੀ ਕਰਦਾ ਰਿਹਾ ਉੱਥੇ ਸਾਡੇ ਜਿਹੜੀਆਂ ਲੜਕੀਆਂ ਦੇ ਨਾਲ। ਸੋ ਉਹ ਇਹੋ ਜਿਹੇ ਕਲਾਕਾਰ ਇਹ ਗੱਲਾਂ ਆਖਣ ਕਿ ਭਾਈ ਦਿਲਜੀਤ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ? ਕੀ ਉਹ ਨਰਿੰਦਰ ਮੋਦੀ ਨੂੰ ਕਹਿਣਗੇ ਕਿ ਤੂੰ ਜਦੋਂ ਬਰਥਡੇ ਮਨਾਉਣ ਗਿਆ ਸੀ ਇਮਰਾਨ ਖਾਨ ਦਾ ਤੇ ਤੂੰ ਮਾਫੀ ਮੰਗੇਗਾ? ਕੀ ਉਹ ਕਹਿਣਗੇ? ਆਪ ਜਦੋਂ ਮਾਫੀ ਮੰਗਣਗੇ, ਆਪ ਜਾ ਕੇ ਉੱਥੇ ਖਾੜੇ ਲਾ ਲਾ ਕੇ ਆਏ ਨੇ। ਸੋ ਮੈਂ ਇਹ ਗੱਲ ਕਵਾਂਗਾ, ਕੇਵਲ ਤੇ ਕੇਵਲ ਇੱਕ ਉਸ ਸਿੱਖ ਚਿਹਰੇ ਨੂੰ ਟਾਰਗੇਟ ਕਰਨਾ ਜਿਹਨੇ ਸਾਡੀ ਦਸਤਾਰ ਨੂੰ ਪੂਰੀ ਦੁਨੀਆ 'ਚ ਉੱਚਾ ਕੀਤਾ ਹੈ, ਵਰਲਡ ਦੇ ਉਸ ਕੋਨੇ-ਕੋਨੇ ਤੱਕ ਜਿੱਥੇ ਕੋਈ ਸਿੱਖ ਨਹੀਂ ਪਹੁੰਚਿਆ, ਉਹ ਦਿਲਜੀਤ ਦੁਸਾਂਝ ਨੇ ਸਾਡੀ ਦਸਤਾਰ ਨੂੰ ਉੱਥੇ ਜਾ ਕੇ ਉਹ ਸਤਿਕਾਰ ਦਵਾਇਆ ਹੈ। ਸੋ ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਸਮੁੱਚੀ ਕਿਸਾਨੀ ਕਿਸਾਨ ਮਜ਼ਦੂਰ ਮੋਰਚਾ, ਅਸੀਂ ਸਮੁੱਚੀਆਂ ਜਥੇਬੰਦੀਆਂ ਦਿਲਜੀਤ ਦੁਸਾਂਝ ਦੇ ਨਾਲ ਡਟ ਕੇ ਖੜੀਆਂ, ਕਿਉਂਕਿ ਉਹ ਸੂਰਮਾ ਪੁੱਤਰ ਹੈ ਤੁਹਾਡੇ ਦੁਸਾਂਝਾਂ ਦਾ। ਮੈਂ ਦੁਸਾਂਝਾਂ ਨਗਰ ਵਾਲਿਆਂ ਨੂੰ ਵਧਾਈ ਦਿੰਦਾ ਕਿਉਂਕਿ ਉਸ ਨੇ ਇਹੋ ਜਿਹਾ ਪੁੱਤਰ ਪੈਦਾ ਕੀਤਾ ਹੈ ਜਿਹੜਾ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਅੰਦੋਲਨ ਚੱਲਿਆ ਤੇ ਸਭ ਤੋਂ ਮੋਹਰੇ ਕਤਾਰ 'ਚ ਜਾ ਕੇ ਖੜਾ ਹੋ ਗਿਆ ਕਿ ਮੈਂ ਮੋਰਚੇ ਦੇ ਨਾਲ ਹੈ। ਸੋ ਇਸ ਕਰਕੇ ਉਹ ਸੂਰਮਾ ਹੈ ਔਰ ਉਹਨੇ ਆਪਣਾ ਸਰੂਪ ਲੈ ਕੇ ਜਾਂਦਾ ਹਰ ਸਟੇਜ ਤੇ। ਸੋ ਇਸ ਕਰਕੇ ਹਮੇਸ਼ਾ ਸਿੱਖ ਕੌਮ ਔਰ ਪੰਜਾਬੀ ਔਰ ਜਿੰਨੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਡਟ ਕੇ ਅਸੀਂ ਦਿਲਜੀਤ ਦੁਸਾਂਝ ਦੇ ਨਾਲ ਖੜੇ ਹਾਂ ਔਰ ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀ ਫਿਲਮ ਜਿਹੜੀ ਆ ਭਾਰਤ ਦੇ ਵਿੱਚ ਤੁਰੰਤ ਰਿਲੀਜ਼ ਕੀਤੀ ਜਾਵੇ ਔਰ ਤਹੱਈਆ ਕਰਦੇ ਹਾਂ, ਓਨਾ ਚਿਰ ਅਸੀਂ ਆਰਾਮ ਨਾਲ ਨਹੀਂ ਬੈਠਾਂਗੇ ਜਿੰਨਾ ਚਿਰ ਉਹਦੀ ਫਿਲਮ ਜਿਹੜੀ ਹੈ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਂਦੀ। ਭਾਈ ਮੈਂ ਦੱਸਣਾ ਚਾਹੁੰਦਾ, ਇਹ ਕੇਵਲ ਇੱਕ ਕੌਮ ਨੂੰ, ਇੱਕ ਇੱਕ ਪੰਜਾਬੀਅਤ ਨੂੰ ਟਾਰਗੇਟ ਕਰਨਾ, ਕਿਉਂਕਿ ਅੱਜ ਵੀ ਪੰਜਾਬ ਦੇ ਬਾਰਡਰ ਬੰਦ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ, ਪਰ ਗੁਜਰਾਤ ਦੇ ਖੁੱਲੇ ਨੇ। ਮੈਨੂੰ ਹੁਣੇ ਪਤਾ ਲੱਗਿਆ ਕਿ ਲਗਭਗ ਪੰਜ ਸੌ ਟਰੱਕ ਅੱਜ ਵੀ ਗੁਜਰਾਤ ਰਾਹੀਂ ਹੁੰਦਾ ਹੋਇਆ ਭਾਰਤ ਨੂੰ ਵਪਾਰੀਆਂ ਦਾ ਮਾਲ ਆ ਰਿਹਾ ਹੈ। ਫਿਰ ਉੱਥੇ ਕੋਈ ਕਿਉਂ ਨਹੀਂ ਬੋਲਦਾ?
ਭਾਈ ਕਿਉਂ ਪੰਜਾਬ ਤੇ ਪੰਜਾਬੀਅਤ ਨਾਲ ਕਿਉਂ ਨਫ਼ਰਤ ਹੈ ਤੁਹਾਡੀ? ਇਸ ਪੰਜਾਬ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਬਾਨਵੇਂ ਪਰਸੈਂਟ ਸ਼ਹੀਦੀਆਂ ਦਿੱਤੀਆਂ, ਪਚਾਨਵੇਂ ਪਰਸੈਂਟ ਕਾਲੇ ਪਾਣੀ ਗਏ, ਤੇ ਇਸ ਪੰਜਾਬ ਨੇ ਜਦੋਂ ਲੋੜ ਪਈ ਇਸ ਭਾਰਤ ਨੂੰ ਤੇ ਪੰਜਾਬ ਡਟ ਕੇ ਨਾਲ ਖੜਾ ਹੋਇਆ। ਤੇ ਅੱਜ ਉਸ ਨੌਜਵਾਨ ਦੀ ਚੜ੍ਹਾਈ ਵੇਖ ਕੇ, ਅੱਜ ਉਸ ਦਸਤਾਰ ਦੀ ਚੜ੍ਹਾਈ ਵੇਖ ਕੇ ਇਹਨੂੰ ਟਾਰਗੇਟ ਕੀਤਾ ਜਾਂਦਾ ਕਿ ਉਹਦੀ ਫਿਲਮ ਰਿਲੀਜ਼ ਨਹੀਂ ਕਰਨੀ। ਔਰ ਸਾਡੇ ਲੋਕਾਂ ਨੇ ਦੱਸ ਦਿੱਤਾ ਹੈ, ਸਾਡੇ ਭੈਣਾਂ ਭਰਾ ਜਿਹੜੇ ਐਨ ਆਰ I ਬਾਹਰ ਬੈਠੇ ਨੇ, ਉਹਨਾਂ ਨੇ ਦੱਸ ਦਿੱਤਾ ਹੈ, ਕਿਉਂਕਿ ਬਾਹਰਲੇ ਮੁਲਕਾਂ 'ਚ ਉਹਦੀ ਫਿਲਮ ਰਿਲੀਜ਼ ਹੋਈ ਹੈ, ਉਹਨਾਂ ਨੇ ਇੱਕ ਵਾਰ ਨਹੀਂ ਪੰਜ ਪੰਜ ਵਾਰ ਉਹਦੇ ਉਹ ਫਿਲਮ ਵੇਖੀ ਜਾ ਕੇ। ਔਰ ਮੈਂ ਕਹਾਂਗਾ ਪਾਕਿਸਤਾਨ ਨੂੰ ਕਹਿੰਦੇ ਨੇ, ਪਾਕਿਸਤਾਨ 'ਚ ਪੰਜਾਬ ਸਾਡਾ ਹੀ ਵੰਡ ਕੇ ਗਿਆ ਹੋਇਆ, ਸਾਡੇ ਹੀ ਭਾਈ ਨੇ, ਕਿਤੇ ਇਸ ਤਰ੍ਹਾਂ ਨਾ ਹੋ ਜੇ। ਮੈਂ ਇਸ ਭਾਰਤ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਉਧਰਲਾ ਪੰਜਾਬ ਤੇ ਇਧਰਲਾ ਪੰਜਾਬ ਇਕੱਠਾ ਹੋ ਗਿਆ ਤੇ ਨੱਕ 'ਚ ਦਮ ਕਰ ਦਿਆਂਗੇ, ਫੇਰ ਨਾ ਕਹੋ ਕੱਲ ਨੂੰ। ਅਸੀਂ ਮਾਨ ਮਰਿਆਦਾ ਰੱਖਣੀ ਜਾਣਦੇ ਹਾਂ ਤੇ ਰੱਖਦੇ ਹਾਂ, ਪਰ ਜੇਕਰ ਇਦਾਂ ਦੇ ਹਾਲਾਤ ਬਣਾਉਣੇ ਆ ਤੁਸੀਂ ਤੇ ਫਿਰ ਉਹਦਾ ਖਮਿਆਜਾ ਵੀ ਭਾਰਤ ਸਰਕਾਰ ਭੁਗਤਣ ਨੂੰ ਤਿਆਰ ਰਵੇ। ਇਹ ਪੰਜਾਬੀਆਂ ਦੇ ਨਾਲ ਵਿਤਕਰਾ ਕਿਉਂ? ਕਿਉਂ ਨਹੀਂ ਬੋਲਦੀ ਭਾਰਤ ਸਰਕਾਰ? ਕਿਉਂ ਨਹੀਂ ਉਹਦੀ ਫਿਲਮ ਰਿਲੀਜ਼ ਕੀਤੀ ਜਾਂਦੀ? ਇਹਦੇ ਪਿੱਛੇ ਵੱਡਾ ਸ਼ੜਯੰਤਰ ਹੈ ਕਿ ਇਸ ਕੌਮ ਨੂੰ ਦੁਨੀਆ 'ਚ ਜਦੋਂ ਜਦੋਂ ਸਿਰ ਚੁੱਕਦੇ ਆ, ਜਦੋਂ ਜਦੋਂ ਇਹਨਾਂ ਦੀ ਪਹਿਚਾਣ, ਇਹਨਾਂ ਦਾ ਸਤਿਕਾਰ ਵੱਧਦਾ ਹੈ, ਉਦੋਂ ਉਦੋਂ ਇਹਨਾਂ ਨੂੰ ਟਾਰਗੇਟ ਕਰੋ। ਸੋ ਇੱਕ ਮਨਸ਼ਾ ਦੇ ਤਹਿਤ ਉਹ ਸ਼ਰਾਰਤੀ ਲੋਕ ਜਿਹੜੇ ਸਾਡੇ ਪੰਜਾਬੀ ਬੋਲੀ ਦਾ ਨਾਂ ਲੈ ਕੇ ਬੰਬੇ ਤੱਕ ਪਹੁੰਚੇ ਤੇ ਅੱਜ ਹਥਕੰਡਾ ਬਣੇ ਉਹਨਾਂ ਸ਼ਰਾਰਤੀ ਲੋਕਾਂ ਦਾ ਤੇ ਅੱਜ ਟਾਰਗੇਟ ਕਰ ਰਹੇ ਨੇ। ਅੱਜ ਉਹਨਾਂ ਦਾ ਪੁਤਲਾ ਫੂਕਣਾ ਇੱਥੇ, ਉਹਨਾਂ ਦੇ ਸਿਰ 'ਚ ਜੁੱਤੀਆਂ ਮਾਰਨ ਆਏ ਆ ਤੇ ਜੁੱਤੀਆਂ ਮਾਰਾਂਗੇ ਉਹਨਾਂ ਦੇ ਸਿਰ ਦੇ ਵਿੱਚ ਇੱਥੇ ਪੁਤਲਾ ਰੱਖ ਕੇ। ਆ ਜਿਹੜਾ ਮੀਕਾ ਹੈ, ਆ ਜਿਹੜੇ ਹੋਰ ਉਹਦੇ ਨਾਲ ਲਕੜਮ ਬਕੜਮ ਹੈਗੇ ਆ, ਇਹ ਸਾਰਿਆਂ ਦੇ ਹੀ ਬੀ ਪਰਾਗ ਜਾਂ ਹੋਰ ਕੋਈ ਰੰਧਾਵਾ, ਇਹਨਾਂ ਦੇ ਸਿਰ 'ਚ ਜੁੱਤੀਆਂ ਮਾਰਨ ਆਏ ਆ ਤੇ ਜੁੱਤੀਆਂ ਮਾਰਾਂਗੇ। ਤੇ ਉਹਨਾਂ ਨੂੰ ਇੱਕ ਵਾਰੀ ਬਿਲਕੁਲ ਚੈਲੰਜ ਵੀ ਕਰਦੇ ਆ ਕਿ ਜੇ ਤੁਸੀਂ ਬੰਦੇ ਦੇ ਪੁੱਤ ਬਣੋ ਤਾਂ ਮਾਫੀ ਤੁਸੀਂ ਮੰਗੋ। ਤੁਸੀਂ ਦਲਜੀਤ ਨੂੰ ਕਹਿੰਦੇ ਮਾਫੀ ਮੰਗਣ ਨੂੰ, ਤੁਸੀਂ ਪੰਜਾਬ ਤੋਂ, ਪੰਜਾਬੀਅਤ ਤੋਂ, ਸਿੱਖ ਕੌਮ ਤੋਂ ਮਾਫੀ ਮੰਗੋ, ਨਹੀਂ ਤਾਂ ਜਦੋਂ ਪੰਜਾਬ 'ਚ ਆਏ ਤੁਹਾਡੇ ਸਿਰ 'ਚ ਜੁੱਤੀਆਂ ਅਸੀਂ ਮਾਰਾਂਗੇ ਤੇ ਤੁਹਾਡੇ ਤੋਂ ਮਾਫੀ ਮੰਗਾਵਾਂਗੇ, ਇਹ ਤੁਹਾਨੂੰ ਕਹਿੰਦੇ ਆ। ਸੋ ਮੈਂ ਜ਼ਿਆਦਾ ਸਮਾਂ ਲੈ ਗਿਆ, ਮਾਫੀ ਚਾਹਾਂਗਾ। ਅਸੀਂ ਫੇਰ ਇੱਕ ਵਾਰ ਕਹਿੰਦੇ ਆ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਡਟ ਕੇ ਖੜੀ ਹੈ ਔਰ ਪੂਰੀਆਂ ਜਥੇਬੰਦੀਆਂ ਪੰਜਾਬ ਦੀਆਂ, ਕਿਸਾਨ ਮਜ਼ਦੂਰ ਮੋਰਚਾ ਤੇ ਬਾਕੀ ਵੀ ਜਿੰਨੀਆਂ ਜਥੇਬੰਦੀਆਂ, ਸਾਰੀਆਂ ਦੀਆਂ ਸਾਰੀਆਂ ਦਿਲਜੀਤ ਦੁਸਾਂਝ ਨਾਲ, ਉਹਨਾਂ ਦੇ ਨਗਰ ਨਾਲ, ਉਹਨਾਂ ਦੇ ਪਰਿਵਾਰ ਨਾਲ ਤੇ ਉਹਦਾ ਜੋ ਵੀ ਉਹ ਸਾਨੂੰ ਦਿਲਜੀਤ ਦੁਸਾਂਝ ਕਵੇ ਉਹਦੇ ਨਾਲ ਡਟ ਕੇ ਖੜੇ ਆ ਔਰ ਡਟ ਕੇ ਉਹਦਾ ਹੌਸਲਾ ਅਫਜ਼ਾਈ ਕਰਦੇ ਆ ਔਰ ਕਿਸੇ ਗੱਲੋਂ ਪਰਵਾਹ ਕਰਨ ਦੀ ਲੋੜ ਨਹੀਂ। ਸਾਡਾ ਬੱਚਾ ਹੈ, ਸਾਡਾ ਨੌਜਵਾਨ ਹੈ, ਜਿੱਥੇ ਉਹਨੂੰ ਲੋੜ ਪਊਗੀ ਪੂਰਾ ਪੰਜਾਬ ਉਹਦੇ ਨਾਲ ਡਟ ਕੇ ਖੜਾ ਹੋਏਗਾ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ
ਆ ਜਿਹੜੇ ਕੰਜਰ ਲੋਕਾਂ ਦਾ ਪੁਤਲਾ ਫੂਕਣਾ ਅੱਜ। ਹੁਣ ਇੱਕ ਜੈਕਾਰਾ ਬੁਲਾਉਣਾ ਹੈ ਜੋ ਸਾਨੂੰ ਗੁਰੂ ਮਹਿਰਾ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ। ਜਿਹੜਾ ਜਿਹੜਾ ਚਾਹੁੰਦਾ ਕਿ ਦਿਲਜੀਤ ਦੁਸਾਂਝ ਦੀ ਫਿਲਮ ਲੱਗਣੀ ਚਾਹੀਦੀ ਹੈ, ਜੈਕਾਰੇ ਦਾ ਜਵਾਬ ਗੱਜ ਕੇ ਦਿਓ। ਬੋਲੇ ਸੋ ਨਿਹਾਲ। ਇਸ ਤਰ੍ਹਾਂ ਗੂੰਜਾਂ ਪੈਣਗੀਆਂ। ਦਿਲਜੀਤ ਨੂੰ ਕਹਿਣਾ ਕਿ ਘਬਰਾਣਾ ਨਹੀਂ। ਜਲਦੀ ਦਿਲਜੀਤ ਦੁਸਾਂਝ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਆਣਤੀਆਂ ਦੇ ਜੁੱਤੀਆਂ ਮਾਰਦੇ ਆ। ਆ ਮੀਕੇ ਦੇ ਸਿਰ 'ਚ ਜੁੱਤੀਆਂ। ਆ ਮੀਕਾ ਜਿਹੜਾ ਦੇ ਸਿਰ 'ਚ ਆ, ਰੰਧਾਵਾ ਰੰਧੂਵਾ ਜੋ ਵੀ ਹੈਗੇ ਵੀ ਇਹਨਾਂ ਦੇ ਜੁੱਤੀਆਂ ਸਿਰ 'ਚ। ਸੋ ਇਹ ਲਿਆਓ ਹੁਣ ਇਹਨੂੰ, ਇਹਨਾਂ ਨੂੰ ਲੂਹੀਏ ਇਹਨਾਂ ਨੂੰ। ਇਹ ਪੰਜਾਬ ਦੇ ਪੁੱਤਰ ਨਾ ਹੋ ਕੇ ਇਹ
ਸਿੱਧਾ ਕਰੀਏ, ਸਿੱਧਾ ਕਰਿਓ ਜੀ।
ਪੇਪਰ ਸਿੱਧਾ ਕਰ ਲਓ।
ਮਾੜੇ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੇ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੰਜਾਬੀਅਤ ਨੂੰ ਧੋਖਾ ਦੇਣ ਵਾਲੇ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਿਲਜੀਤ ਦੁਸਾਂਝ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਿਲਜੀਤ ਦੁਸਾਂਝ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹ ਮਾੜੀ ਜਿਹੀ ਹਵਾ ਪੈ ਲੈਣ ਦਿਓ।
ਹਾਂਜੀ ਸਰ ਜੀ, ਅੱਜ ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ ਅੱਜ DOSANJH ਕਲਾਂ ਅੱਡੇ ਦੇ ਵਿੱਚ ਪੁਤਲਾ ਫੂਕਿਆ, ਕੀ ਕਾਰਨ ਸੀਗਾ ਅੱਜ ਜਿਹੜਾ ਇੱਥੇ ਪਹੁੰਚੇ ਹੋ ਤੁਸੀਂ?
ਦੇਖੋ, ਇੱਕ ਸਾਡਾ ਨੌਜਵਾਨ ਜਿਹਨੇ ਸਾਡੀ ਦਸਤਾਰ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਪੂਰੇ ਵਰਲਡ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਹੈ, ਦਿਲਜੀਤ ਦੁਸਾਂਝ, ਜੋ ਕਿ ਇਸ ਨਗਰ ਦਾ ਬੱਚਾ ਹੈ ਉਹ। ਔਰ ਅੱਜ ਮੈਂ ਸਮਝਦਾ ਕਿ ਉਹਦੇ ਨਾਲ ਪੂਰੇ ਪੰਜਾਬ ਨੂੰ, ਪੰਜਾਬੀਅਤ ਨੂੰ ਪੂਰੀ ਦੁਨੀਆ 'ਚ ਖੜਨ ਦੀ ਜ਼ਰੂਰਤ ਹੈ, ਕਿਉਂਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਆ ਉਹ ਦਸਤਾਰ ਨੂੰ ਟਾਰਗੇਟ ਕਰਕੇ, ਉਹ ਸਰੂਪ ਨੂੰ ਟਾਰਗੇਟ ਕਰਕੇ ਉਹਦੀ ਜਿਹੜੀ ਫਿਲਮ ਹੈ ਸਰਦਾਰ ਜੀ ਥ੍ਰੀ, ਉਹਨੂੰ ਰਿਲੀਜ਼ ਹੋਣ ਤੋਂ ਭਾਰਤ ਦੇ ਵਿੱਚ ਰੋਕਦੇ ਨੇ ਔਰ ਉਹ ਕੁਝ ਸ਼ਰਾਰਤੀ ਲੋਕ ਨੇ। ਔਰ ਮੈਂ ਇਹ ਕਹਾਂਗਾ ਕਿ ਇਹਦੇ ਵਿੱਚ ਭਾਰਤ ਸਰਕਾਰ ਨੂੰ ਅੱਗੇ ਵੱਧ ਕੇ ਉਸ ਨੌਜਵਾਨ ਦੀ, ਕਿਉਂਕਿ ਨਰਿੰਦਰ ਮੋਦੀ ਜੀ ਨੇ ਜਦੋਂ ਉਹਨੇ ਸਿਰ ਉੱਚਾ ਕੀਤਾ ਸਾਡਾ, ਪੂਰੀ ਦੁਨੀਆ 'ਚ ਤਾਂ ਜੱਫੀਆਂ ਵੀ ਪਾਈਆਂ। ਤੇ ਅੱਜ ਨਰਿੰਦਰ ਮੋਦੀ ਜੀ ਤੋਂ ਕੁਝ ਬਾਹਰ ਹੈ ਭਾਰਤ ਦੇ ਵਿੱਚ? ਇੱਕ ਸਾਜ਼ਿਸ਼ ਦੇ ਤਹਿਤ ਉਸ ਨੌਜਵਾਨ ਦੀ ਫਿਲਮ ਨੂੰ ਭਾਰਤ ਤੇ ਰਿਲੀਜ਼ ਹੋਣ ਤੋਂ ਰੋਕਿਆ ਜਾ ਰਿਹਾ। ਅਸੀਂ ਉਹਦੇ ਪੱਖ ਦੇ ਵਿੱਚ, ਹੱਕ ਦੇ ਵਿੱਚ ਸਮੁੱਚੀਆਂ ਯੂਨੀਅਨਾਂ, ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਪੂਰੀਆਂ ਸਿੱਖ ਜਥੇਬੰਦੀਆਂ, ਪੂਰੇ ਪੰਜਾਬ ਉਹਦੇ ਨਾਲ ਡਟ ਕੇ ਖੜੇ ਆ। ਸੋ ਇਹਦਾ ਅਸੀਂ ਸਬੂਤ ਅੱਜ ਦੁਸਾਂਝ ਕਲਾਂ, ਉਹ ਜਿਹੜੇ ਸ਼ਰਾਰਤੀ ਲੋਕ ਪੰਜਾਬ ਤੇ ਪੰਜਾਬੀਅਤ ਦੇ ਗਾਣੇ ਗਾ ਕੇ ਪੰਜਾਬੀਅਤ ਦੇ ਸਿਰੋਂ ਰੋਟੀ ਖਾਂਦੇ ਆ, ਮੀਕੇ ਵਰਗੇ, ਰੰਧਾਵਾ ਵਰਗੇ, ਜਿਹੜਾ ਗੁਰੂ ਰੰਧਾਵਾ ਵਰਗੇ, ਬੀ ਪਾਰਕ ਵਰਗੇ, ਉਹ ਲੋਕ ਜਿਹੜੇ ਕਹਿੰਦੇ ਆ ਕਿ ਦਿਲਜੀਤ ਦੁਸਾਂਝ ਮਾਫੀ ਮੰਗੇ, ਉਹਦੀ ਫਿਲਮ ਰਿਲੀਜ਼ ਕੀਤੀ ਜਾਊਗੀ, ਅਸੀਂ ਉਹਨਾਂ ਨੂੰ ਕਹਿੰਦੇ ਆ ਤੁਸੀਂ ਮਾਫੀ ਮੰਗੋ ਪੰਜਾਬ ਕੋਲੋਂ, ਪੰਜਾਬੀਅਤ ਕੋਲੋਂ ਤੇ ਸਿੱਖ ਕੌਮ ਕੋਲੋਂ, ਜਿਹੜਾ ਤੁਸੀਂ ਉਹਦਾ ਵਿਰੋਧ ਕਰ ਰਹੇ ਆ। ਸੋ ਇਸ ਕਰਕੇ ਉਹਨਾਂ ਦਾ ਅੱਜ ਪੁਤਲਾ ਫੂਕਿਆ, ਉਹਨਾਂ ਦੇ ਸਿਰ 'ਚ ਜੁੱਤੀਆਂ ਮਾਰ ਕੇ ਇੱਥੇ। ਸੋ ਇਸ ਕਰਕੇ ਅੱਜ ਅਸੀਂ ਉਹਨੂੰ ਦੱਸਣ ਆਏ ਆ ਦਿਲਜੀਤ ਦੁਸਾਂਝ ਨੂੰ ਕਿ ਸਾਰਾ ਪੂਰੀਆਂ ਸਮੁੱਚੀਆਂ ਜਥੇਬੰਦੀਆਂ, ਪੂਰਾ ਪੰਜਾਬ ਤੇਰੇ ਨਾਲ ਖੜਾ, ਇੱਕ ਇੱਕ ਬੱਚਾ ਪੰਜਾਬ ਦਾ ਡਟ ਕੇ ਤੇਰੇ ਨਾਲ ਖੜਾ, ਕਿਸੇ ਗੱਲੋਂ ਪਿੱਛੇ ਲੱਭਣ ਦੀ ਲੋੜ ਨਹੀਂ, ਘਬਰਾਉਣ ਦੀ। ਐਸੇ ਦਾ ਉਹ ਸੂਰਮਾ ਹੈ। ਉਹਨੇ ਦੋ ਹਜ਼ਾਰ ਵੀਹ ਇੱਕੀ ਚ ਸਾਡੇ ਅੰਦੋਲਨ ਦੇ ਵਿੱਚ ਮੋਹਰੀ ਹੋ ਕੇ ਸਾਡੇ ਨਾਲ ਗਿਆ, ਉੱਥੇ ਕੈਂਪ ਲਾ ਰੱਖਿਆ ਦੁਸਾਂਝ ਕਲਾਂ ਦੇ ਸਾਥੀਆਂ ਨੇ। ਸੋ ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਇਹ ਦੁਸਾਂਝ ਕਲਾਂ ਜਿਹਨੇ ਪੂਰੇ ਵਰਲਡ 'ਚ ਇੱਕ ਪੁੱਤਰ ਦਿੱਤਾ ਹੈ, ਅਸੀਂ ਇਸ ਦੁਸਾਂਝ ਕਲਾਂ ਨੂੰ ਵੀ ਨਮਨ ਕਰਦੇ ਹਾਂ, ਇੱਥੇ ਦੇ ਲੋਕਾਂ ਨੂੰ ਵੀ ਨਮਨ ਕਰਦੇ ਹਾਂ, ਔਰ ਅਸੀਂ ਪੂਰੀ ਆਪਣੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਹੱਦ ਤੱਕ ਵੀ ਜਾਣ ਦੀ ਲੋੜ ਪਵੇ, ਅਸੀਂ ਡਟ ਕੇ ਉਹਦੇ ਨਾਲ ਖੜੇ ਹਾਂ।
ਬਹੁਤ
ਕਾਰਨ ਕੀ ਹੈ ਜੀ ਇਹ ਜਿਹੜਾ ਵਿਰੋਧ ਕਰਦੇ ਆ?
ਵੇਖੋ, ਇਹ ਬੜੀ ਹਾਸੋਹੀਣੀ ਗੱਲ ਹੈ ਕਿ ਇੱਕ ਜਿਹੜੀ ਫਿਲਮ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ, ਹਾਂ, ਉਹ ਤੋਂ ਪਹਿਲਾਂ ਉਹ ਤਿਆਰ ਹੋਈ ਸਾਰੀ, ਔਰ ਉਹਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਰੋਲ ਅਦਾ ਕੀਤਾ, ਉਹਦਾ ਨਾਂ ਲੈ ਕੇ ਉਹਨੂੰ ਦਿਲਜੀਤ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਪਾਕਿਸਤਾਨੀ ਕਲਾਕਾਰ ਦਾ ਥੋੜਾ ਜਿਹਾ ਹੈਗਾ ਨਾ ਉਹਦੇ ਕਰਕੇ। ਹਾਂਜੀ,
ਕੀ ਮੈਂ ਪੁੱਛਣਾ ਚਾਹੁੰਦਾ, ਅੱਜ ਜਿਹੜਾ ਪਾਕਿਸਤਾਨ ਤੋਂ ਵਪਾਰ ਚੱਲਦਾ ਹੈ, ਉਹ ਪੰਜਾਬ ਦਾ ਦਰਵਾਜ਼ਾ ਤਾਂ ਬੰਦ ਕੀਤਾ ਹੋਇਆ ਹੈ ਤੇ ਗੁਜਰਾਤ ਥਾਣੀ ਉਹ ਸਾਰਾ ਹੀ ਆ ਰਿਹਾ। ਪੰਜ ਸੌ ਟਰੱਕ ਕੱਲ ਆਇਆ ਇਹਨਾਂ ਦਾ ਉੱਥੋਂ, ਜੇ ਚ ਪਤਾ ਚੱਲਿਆ ਕਿ ਸਾਰੇ ਸੁੱਕੇ ਮੇਵੇ ਨੇ, ਡਰਾਈ ਫਰੂਟ ਵਗੈਰਾ ਆ ਰਿਹਾ, ਔਰ ਉਹ ਸਾਰੇ ਦਾ ਸਾਰਾ ਗੁਜਰਾਤ ਰਾਹੀਂ ਆ ਰਿਹਾ।
ਭਾਰਤੀ ਜਿਹੜੇ ਸਰਕਾਰ ਹੈਗਾ ਇਹਨਾਂ ਦੇ ਨਾਲ ਹੈਗੀ ਆ।
ਅਸੀਂ ਤਾਂ ਇਹੀ ਸਮਝਦੇ ਹਾਂ ਕਿ ਭਾਰਤੀ ਸਰਕਾਰ ਦਾ ਦੋਹਰਾ ਚਿਹਰਾ, ਕੁਛ ਤਾਂ ਬੀਜੇਪੀ ਦੇ ਜਿਹੜੇ ਬੰਦੇ ਹੈ, ਕੋਈ ਅਹੁਦੇਦਾਰ ਹੈ, ਮੈਂਬਰ ਹੈ, ਉਹ ਬੋਲਦੇ ਆ ਕਿ ਦਿਲਜੀਤ ਦੁਸਾਂਝ ਦੇ ਨਾਲ ਹੈ, ਤਾਂ ਫਿਰ ਭਾਰਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਸਰਕਾਰ ਤੋਂ ਬਾਹਰ ਕੀ ਚੱਲ ਸਕਦਾ ਹੈ? ਤੇ ਫਿਰ ਇਹ ਸੈਂਸਰ ਬੋਰਡ ਨੂੰ ਕਿਉਂ ਨਹੀਂ ਹੁਕਮ ਲਾਉਂਦੇ ਕਿ ਭਾਈ ਉਹਦੀ ਫਿਲਮ ਤੁਰੰਤ ਰਿਲੀਜ਼ ਕਰੋ?
ਬੀਜੇਪੀ ਸਰਦਾਰਾਂ ਨੂੰ ਟਾਰਗੇਟ ਕਰ ਰਹੀ ਤੁਹਾਡੇ ਹਿਸਾਬ ਨਾਲ?
ਬਿਲਕੁਲ, ਅਸੀਂ ਇਹ ਸਮਝਦੇ ਹਾਂ ਅੰਦਰਲੇ ਖਾਤਿਓਂ ਉੱਪਰੋਂ ਦਿਖਾਣ ਦਾ ਚਿਹਰਾ ਹੋਰ ਤੇ ਖਾਣ ਦਾ ਹੋਰ। ਇਹ ਦੋ ਮੂੰਹੀ ਸਰਕਾਰ ਜਿਹੜੀ ਹੈ, ਇਹ ਸਿੱਖਾਂ ਨੂੰ ਟਾਰਗੇਟ ਕਰਕੇ ਹੋਰ ਸ਼ਰਾਰਤੀ ਅਨਸਰਾਂ ਤੋਂ ਉਲਟੇ ਸਿੱਧੇ ਬਿਆਨ ਕਰਾ ਕੇ ਕੇਵਲ ਸਿੱਖਾਂ ਨੂੰ ਤਾਂ ਪੰਜਾਬੀ ਨੂੰ ਤੇ ਪੰਜਾਬੀਅਤ ਨੂੰ ਟਾਰਗੇਟ ਕਰ ਰਹੀ ਹੈ।
ਪ੍ਰਧਾਨ ਜੀ, ਜਿਹੜੇ ਕਸ਼ਮੀਰ ਦੇ ਵਿੱਚ ਧਰਮ ਪੁੱਛ ਕੇ ਬੰਦੇ ਮਾਰੇ ਗਏ ਆ, ਕੀ ਉਹਦਾ ਜੋੜ ਕੇ ਕਿੱਦਾਂ ਦੇਖਦੇ ਹੋ ਉਹਨੂੰ?
ਵੇਖੋ, ਉਹਦੇ ਤੇ ਤਾਂ ਹਜੇ ਇਨਕੁਆਰੀਆਂ ਹੋਣਗੀਆਂ। ਮੈਂ ਇਹ ਕਹਾਂਗਾ ਕਿ ਉਹਦੇ ਵਿੱਚ ਵੱਡੀ ਸਾਜ਼ਿਸ਼ ਨਜ਼ਰ ਆਉਂਦੀ ਹੈ, ਪਰ ਜਿੰਨਾ ਚਿਰ ਉੱਗੜ ਕੇ ਸਾਹਮਣੇ ਨਹੀਂ ਆਉਂਦੀ ਅਸੀਂ ਨਹੀਂ ਕਹਿ ਸਕਦੇ। ਉਹ ਕੇਵਲ ਤੇ ਕੇਵਲ ਇਹਨਾਂ ਦੇ ਇਲੈਕਸ਼ਨ ਸਟੰਟ ਹੁੰਦੇ ਆ, ਉਸ ਵੇਲੇ ਕੋਈ ਨਾ ਕੋਈ ਸ਼ਰਾਰਤ ਕੀਤੀ ਜਾਂਦੀ ਹੈ। ਕਿਉਂ ਨਹੀਂ ਫੜੇ ਗਏ ਹੁਣ ਤੱਕ ਉਹ ਜਿਹੜੇ ਅੱਤਵਾਦੀ ਸੀਗੇ? ਕਿੱਧਰ ਦੀ ਚਲੇ ਗਏ? ਬਾਰਡਰ ਤੇ ਫੋਰਸਾਂ ਇਹਨਾਂ ਦੀਆਂ ਕਿੱਥੇ ਗਈਆਂ? ਸੋ ਉਹ ਇੱਕ ਸਵਾਲ ਹੈ ਹੱਲੇ ਜਿਹਦਾ ਹਜੇ ਤੱਕ ਪੂਰੇ ਭਾਰਤ ਨੂੰ ਜਵਾਬ ਨਹੀਂ ਮਿਲਿਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਕਿ ਜਿਹੜਾ ਆਮ ਹੁਣ ਚੱਲ ਰਿਹਾ ਕਿ ਜਿਹੜਾ ਦਿਲਜੀਤ ਦੀ ਫਿਲਮ ਨੂੰ ਜਿਹੜਾ ਕੁਛ ਜਿਹੜੇ ਲੋਕ ਆ ਮਾੜੇ ਅਨਸਰ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਬੈਨ ਕਰੋ। ਉਹਦੇ ਵਿਰੋਧ ਦੇ ਵਿੱਚ, ਦਿਲਜੀਤ ਦੇ ਹੱਕ ਦੇ ਵਿੱਚ ਅੱਜ ਦੁਸਾਂਝ ਕਲਾਂ ਵਿਖੇ ਜਿਹੜਾ ਉਹ ਜਿਹੜੇ ਲੋਕ ਆ, ਜਿਹੜੇ ਖਾ ਕੇ ਪੰਜਾਬ ਦਾ ਤੇ ਬੋਲੀ ਉੱਪਰ ਦੀ ਬੋਲਦੇ ਆ, ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਲਈ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਸਮੂਹ ਇਲਾਕਾ ਨਿਵਾਸੀ ਤੇ ਦੁਸਾਂਝ ਕਲਾਂ ਦੇ ਸਾਰੇ ਲੋਕ ਤੇ ਪੰਚਾਇਤ ਮੈਂਬਰ ਅੱਜ ਇੱਥੇ ਦੁਸਾਂਝ ਕਲਾਂ ਵਿਖੇ ਉਹ ਜਿਹੜੇ ਗਲਤ ਬੋਲਦੇ ਆ ਦਿਲਜੀਤ ਫਿਲਮ ਨੂੰ, ਆਪਣੇ ਮੀਕਾ ਬੀ ਪ੍ਰਾਕ ਤੇ ਗੁਰੂ ਰੰਧਾਵਾ, ਉਹਨਾਂ ਦੇ ਪੁਤਲੇ ਸਾੜੇ ਗਏ। ਤੇ ਜਿੰਨੇ ਵੀ ਅੱਜ ਇਸ ਹੱਕ ਸੱਚ ਦੀ ਲੜਾਈ ਦੇ ਵਿੱਚ ਸੰਘਰਸ਼ੀ ਯੋਧੇ ਪਹੁੰਚੇ ਆ, ਮੈਂ ਉਹਨਾਂ ਦਾ ਆਪਣੇ ਵੱਲੋਂ ਤੇ ਆਪਣੀ ਪੂਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਅਤੇ ਪੂਰੀ ਪੰਚਾਇਤ ਅਹ, ਦੁਸਾਂਝ ਕਲਾਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।